ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਸੇਵਾ ਅਗੁਰੂ ਜੀ ਕੀ ਫਤਿਹ ਅੱਜ ਸਾਡੇ ਜਿਹੇ ਪੰਜਾਬ ਐਂਡ ਸਿੰਧ ਬੈਂਕ ਦੇ ਜੂਨਰ ਮੈਨੇਜਰ ਸਾਹਿਬ ਸਰਦਾਰ ਜਰਮੀ ਸਿੰਘ ਜੀ ਤੇ ਇੱਥੋਂ ਦੀ ਜਿਹੜੀ ਬੈਂਕ ਦੇ ਮੈਨੇਜਰ ਨੇ ਉਹਨਾਂ ਨੇ ਆਪਣੀ ਸਥਾਪਨਾ ਦੇ ਉਸ ਤੇ ਜਿਹੜੀ ਬੈਂਕ ਦਾ ਸਥਾਪਨਾ ਨੇ ਅੱਜ ਕੱਲ ਮਨਾ ਰੱਖ ਨੇ ਉਹਨੂੰ ਮੁੱਖ ਰੱਖਦੇ ਐ ਇਸ ਗੁਰਦਾਰਾ ਸਾਹਿਬ ਸ੍ਰੀ ਗੁਰਬਖਸ਼ਾਲਾ ਸਾਹਿਬ ਨੂੰ ਇੱਕ ਵਾਟਰ ਕੂਲਰ ਤੇ ਦੋ ਵੀਰ ਜਰ ਸੰਗਤਾਂ ਦੇ ਲਈ ਜਿਹੜੀਆਂ ਉਹਨਾਂ ਨੇ ਪਟਾਵਨ ਦਿੱਤੀਆਂ ਨੇ ਕਿ ਮੈਂ ਆਪਣਾ ਇਸ ਗੁਰਦਾਰਾ ਸਾਹਿਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਕਿ ਆਪਣੇ ਸਮੁੱਚੇ ਸ਼ਾਗਿਰਦਾਂ ਨੂੰ ਜਿੱਥੇ ਪੰਜਾਬ ਐਨ ਐਸ ਬੈਂਕ ਦੀ ਸਥਾਪਨਾ ਦੇ ਸਬੰਧ ਨਾਲ ਬਹੁਤ-ਬਹੁਤ ਵਧਾਈ ਦਿੰਦਾ ਹੋਇਆ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰੂ ਘਰ ਦੇ ਸਵਾਗਤ ਕੀਤੀਆਂ ਨੇ ਕਿ ਸਾਡਾ ਇਸ ਬੈਂਕ ਨਾਲ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀ ਸਿੰਧ ਬੈਂਕ ਦੇ ਨਾਮ ਦੇ ਨਾਲ ਹੀ ਪਹਿਲਾਂ ਪੰਜਾਬ ਲੱਗਦਾ ਹੈ ਇਹ ਮਤਲਬ ਇਹ ਮੰਨਿਆ ਜਾਂਦਾ ਹੈ ਕਿ ਇਹ ਸਿੱਖਾਂ ਦੀ ਬੈਂਕ ਹੈ ਤੋ ਮੈਂ ਇੱਕ ਵਾਰੀ ਫੇਰ ਇਸ ਗੁਰੂਕਰਦਮ ਕੁਸੇਵਾਲਾ ਹੋਣ ਦੇ ਨਾਤੇ ਇਹਨਾਂ ਨੇ ਸਮੁੱਚੇ ਸਾਥ ਦਾ ਧੰਨਵਾਦ ਕਰਦਾ ਹਾਂ ਯਕੀਨ ਦਿਵਾਉਣਾ ਵੀ ਅਸੀਂ ਅੱਗੇ ਤੋਂ ਵੀ ਇਹਨਾਂ ਦੀ ਬੈਂਕ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ ਵਾਈਸ ਪ੍ਰੋਡਕਟ ਹਸਪਤਾਲ ਸਾਹਿਬ ਜੀ ਸਰ ਸਤਿ ਸ਼੍ਰੀ ਅਕਾਲ ਜੀ ਮੈਂ ਗੁਰਮੀਤ ਸਿੰਘ ਜ਼ੋਨ ਮੈਨੇਜਰ ਪੰਜਾਬ ਰਿਜਿਨ ਕਪੜੇ ਸਾਹਿਬ ਅਸੀਂ ਅੱਜ ਇਹ ਪਾਵਰ ਸਟਾਫ ਤੇ ਆਏ ਹਾਂ ਕੱਲ ਸਾਡੇ ਬੈਂਕ ਦਾ 118ਵਾਂ ਸਥਾਪਨਾ ਦਿਵਸ ਹੈਗਾ ਹੈ ਕੱਲ ਦੇ ਦਿਨ 24 ਜੂਨ ਨੂੰ 1908 ਸੇ ਸਾਡੇ ਫਿਟਾਪ ਸੰਮਤੀ ਸਥਾਪਨਾ ਕੀਤੀ ਗਈ ਸੀ ਤੇ ਅਸੀਂ ਕਿਉਂਕਿ ਇਹ ਬੈਂਕ ਦਾ ਬੜਾ ਵੱਡਾ ਦੇਣਾ ਹੈ ਇਸ ਕਰਕੇ ਅਸੀਂ ਇਸ ਵੱਡੇ ਆਪਸ ਨਾਲ ਤੇ ਆ ਕੇ ਬੈਂਕ ਵੱਲੋਂ ਇੱਕ ਵਾਟਰ ਪੂਲਰ ਇੱਕ ਤੋਂ 20 ਦੀ ਸੇਵਾ ਕਰ ਲਈ ਹੈ ਤੇ ਸਾਡੇ ਬੈਂਕ ਨੂੰ ਗੁਰਦਵਾਰਾ ਸਾਹਿਬ ਦੀ ਮੈਨੇਜਮੈਂਟ ਦਾ ਸੰਗਤ ਦਾ ਬਹੁਤ بڑا ਸਹਿਯੋਗ ਹੈ ਇਸ ਏਰੀਆ ਦਾ ਬਹੁਤ بڑا ਸਹਿਯੋਗ ਹੈ ਤੇ ਸਾਡੇ ਪੰਜਾਬ ਸਿੰਘ ਦਾ ਦੂਸਰਾ ਨਾ ਹੀ ਪੰਜਾਬ ਹੈ ਇੱਥੇ ਦੇ ਰਿਲੀਜੀਅਸ ਇੱਥੇ ਗੁਰਦਵਾਰਾ ਸਾਹਿਬ ਹੈਗੇ ਨੇ ਤੇ ਤੁਸੀਂ ਜਿੱਦਾਂ ਅੱਗੇ ਸਾਨੂੰ ਹਮੇਸ਼ਾ ਆਪਣਾ ਪਿਆਰ ਸਤਿਕਾਰ ਆਪਣਾ ਸਾਥ ਦਿੱਤਾ ਹੈ ਅੱਗੇ ਵੀ ਅਸੀਂ ਤੁਸੀਂ ਤੁਹਾਡੇ ਕੋਲ ਇਹੀ ਵੀ ਕਰਦੇ ਆਂ ਇਹ ਸਾਡੇ ਬੰਗਲ ਨਾਲ ਜੁੜੇ ਰਹੋ ਸਾਡੇ ਬੰਗਲੀਆਂ ਵਿਭਿੰਨ ਜਿਹੜੀਆਂ ਸਕੀਮਾਂ ਦਾ ਫਾਇਦਾ ਖਾਓ ਤੇ ਅਸਾਨੂੰ ਇਦਾਂ ਹੀ ਸੇਵਾ ਕਰਨ ਦਾ ਮੌਕਾ ਦਿਓ ਤੇ ਨਾਲ ਹੀ ਕੱਲ ਜੋ ਵੀ ਸਾਡਾ ਸਥਾਪਨਾ ਦਿਵਸ ਹੈ ਪਿਛਲੇ ਕੱਲ ਅਸੀਂ ਅਫਾਤਖ ਸਾਹਿਬ ਦਾ ਖੰਡਕੌਰ ਸਾਹਿਬ ਰੱਤੇ ਸੀ ਇਸ ਦਿਨ ਕੋਲ ਪਾਣੀ ਸਭ ਨੂੰ ਜੀ ਉਸ ਤੋਂ ਬਾਅਦ ਸਾਡਾ ਹਾਲਕੇਟ ਜ਼ੋਨਲ ਆਫਿਸ ਹੈਗਾ ਉੱਥੇ ਲੰਗਰ ਤੇ ਚੀਨੀ ਲੱਗੇ ਜੀ ਤੇ ਸਾਰੀ ਸਾਥ ਸਭ ਨੂੰ ਮਨੋ ਖਾਸ ਤੌਰ ਤੇ ਸਾਰੇ ਤੁਸੀਂ ਹਾਜ਼ਰ ਹੋ ਕੇ ਸ਼ਾਮਲ ਹੋ ਕੇ ਸਾਡਾ ਮਾਣ ਖਾਣਾ। ਸ਼ੁਕਰੀਆ। ਅੱਗੇ ਵੀ ਬੈਂਕ ਵਾਲੇ ਇੰtains ਜੁੜੇ ਰਹਿਣਾ। ਧੰਨਵਾਦ।